ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਮਾਨ ਨੇ ਇੱਕ ਬਹੁਤ ਦੇਰ ਪਹਿਲਾਂ ਜਿਹੜਾ ਵਾਅਦਾ ਕੀਤਾ ਸੀ ਮਹਿਲਾਵਾਂ ਦੇ ਨਾਲ ਕਿ ਮੈਂ ਪੈਸੇ ਦੇਵਾਂਗਾ 1-1 ਹਜ਼ਾਰ ਰੁਪਈਆ ਪੂਰੇ ਪੰਜਾਬ ਦੇ ਵਿੱਚ, ਉਹਨੂੰ ਲਾਗੂ ਕਰ ਦਿੱਤਾ ਗਿਆ। ਕਦੋਂ ਕਰ ਦਿੱਤਾ ਗਿਆ, ਪੂਰੀ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਕਿ ਚੱਬੇਵਾਲ ਸੀਟ ਜਿੱਤੀ ਹੈ, ਉਹਨਾਂ ਦੇ ਇੱਕ ਸਹਾਇਕ ਨੇ ਆਪਣੇ ਬੰਨੀਓਂ ਐਲਾਨ ਕਰ ਦਿੱਤਾ ਹੈ ਕਿ ਸੀਐਮ ਮਾਨ ਦੇ ਆਦੇਸ਼ ਦੇ ਉੱਤੇ ਪੰਜਾਬ ਦੀਆਂ ਮਹਿਲਾਵਾਂ ਨੂੰ ਪੈਸਾ ਕਿਉਂ ਵੰਡਿਆ ਜਾ ਰਿਹਾ। ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਵੈਸੇ ਇਹ ਗੱਲ ਸੱਚ ਹੈ ਕਿ ਸੀਐਮ ਮਾਨ 1-1 ਹਜ਼ਾਰ ਰੁਪਈਆ ਪੂਰੇ ਪੰਜਾਬ ਦੀਆਂ ਮਹਿਲਾਵਾਂ ਨੂੰ ਦੇਣ ਜਾ ਰਹੇ ਨੇ ਔਰ ਉਹਨਾਂ ਨੂੰ ਸ਼ੁਰੂ ਵੀ ਕਰ ਦਿੱਤਾ ਹੈ। ਪੂਰਾ ਮਾਮਲਾ ਤੁਹਾਡੇ ਸਾਹਮਣੇ ਧਰੂੰਗਾ। ਪਹਿਲਾਂ ਜਾਣ ਲੈਣਾ ਜ਼ਰੂਰੀ ਹੈ ਕਿ ਜਿਹੜਾ ਇਹ ਮਾਮਲਾ, ਇਹਦੇ ਪਿੱਛੇ ਦੀ ਕਹਾਣੀ ਕੀ ਹੈ, ਕਿਉਂਕਿ ਸੀਐਮ ਮਾਨ ਨੇ 3 ਸਾਲ ਤੱਕ ਹਲੇ ਕੋਈ ਵੀ ਪੈਸਾ ਦੇਣਾ ਕਿਸੇ ਨੂੰ ਵੀ ਸ਼ੁਰੂ ਨਹੀਂ ਕੀਤਾ ਸੀ, ਕੋਈ ਵੀ ਪੈਸਾ ਦੇਣਾ ਸ਼ੁਰੂ ਨਹੀਂ ਕੀਤਾ ਸੀ। ਔਰ ਹੁਣ ਜਿਹੜਾ ਮਾਮਲਾ ਆਇਆ ਸਾਹਮਣੇ ਨਿਕਲ ਕੇ, ਚੱਬੇਵਾਲ ਤੋਂ ਸੀਟ ਜਿੱਤਦੇ ਨੇ, ਇਹਨਾਂ ਦੇ ਸਹਾਇਕ ਨੇ, ਇਹਨਾਂ ਦੇ ਵਿਧਾਇਕ ਨੇ, ਤਾਂ ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਹੈ ਕਿ ਸੀਐਮ ਮਾਨ ਦੇ ਦੁਆਰਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਪੰਜਾਬ ਦੀਆਂ ਮਹਿਲਾਵਾਂ ਦੇ ਲਈ, ਉਹਨਾਂ ਦਾ ਦਿਲ ਜਿੱਤਣ ਦੇ ਲਈ। ਪਿੱਛੇ ਦਾ ਰਾਜ਼ ਕੀ ਹੈ, ਉਹ ਵੀ ਤੁਹਾਡੇ ਸਾਹਮਣੇ ਮੈਂ ਧਰੂੰਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣਾ, ਜਿਹਦੇ ਵਿੱਚ 1000 ਰੁਪਈਆ ਦੇਣ ਦਾ ਸਾਰੀਆਂ ਮਹਿਲਾਵਾਂ ਨੂੰ ਹਰ ਮਹੀਨੇ ਆਉਣਗੇ। ਇਹ ਵੀ ਸਾਰਾ ਮਾਮਲਾ ਸੁਣ ਲਓ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਅੱਗੇ ਬਾਕੀ ਜਾ ਕੇ ਜਿਸ ਤਰ੍ਹਾਂ ਵੀ ਜ਼ੀਰੋ ਆਵਰ ਦੇ ਵਿੱਚ ਜੋ ਵੀ ਹੁੰਦਾ ਹੈ, ਜਿਸ ਤਰ੍ਹਾਂ ਦੇ ਵੀ ਸਵਾਲ ਅਸੀਂ ਪੁੱਛਾਂਗੇ, ਉਸ ਤੇ ਤੁਹਾਨੂੰ ਬਾਅਦ ਚ ਅਸੀਂ ਜ਼ਰੂਰ ਵਧੀਆ ਤਰੀਕੇ ਨਾਲ ਗੱਲ ਕਰਾਂਗੇ।
ਤੇ ਮਹਿਲਾਵਾਂ ਦੇ ਮੁੱਦੇ ਤੇ ਘੇਰਿਆ ਜਾ ਰਿਹਾ ਹੈ, ਜਿਹੜਾ ਵਾ ਪ੍ਰਤਾਪ ਬਾਜਵਾ ਹੋਰਾਂ ਦੇ ਵੱਲੋਂ ਕਿ ਹਜ਼ਾਰ ਹਜ਼ਾਰ ਰੁਪਏ ਕਦੋਂ ਦੋਗੇ? ਤੁਸੀਂ ਵੀ ਇਲੈਕਸ਼ਨ ਦੇ ਦੌਰਾਨ ਕਿਹਾ ਸੀ ਕਿ ਜਲਦ ਦੇਵਾਂਗੇ।
ਬਿਲਕੁਲ, ਬਿਲਕੁਲ। ਜੋ ਸਰਕਾਰ ਨੇ 2022 ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੇ ਉਹ ਵੀ ਅਸੀਂ ਜਿਸ ਤਰ੍ਹਾਂ ਮਾਨ ਸਾਹਿਬ ਨੇ ਵੀ, Bhagwant Mann ਸਾਹਿਬ ਨੇ ਵੀ ਕਿਹਾ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਕਿ ਉਹ ਵੀ ਜੋ ਹੈ ਪੈਸੇ ਬਹੁਤ ਜਲਦੀ ਹੀ ਦਿੱਤੇ ਜਾਣਗੇ। ਤਾਂ ਜੋ ਵੀ ਉਹਨਾਂ ਦੀ, ਕੀ ਕਹਿੰਦੇ ਆ, ਕਲੇਮ ਹੈ, ਉਹ ਜਾਇਜ਼ ਹੈ, ਪਰ ਅਸੀਂ ਬਹੁਤ ਜਲਦੀ ਪੈਸੇ ਵੀ ਦੇਣੇ
ਕਿਸਾਨਾਂ ਦੇ
ਤਾਂ ਹੁਣ ਸੁਣ ਲਓ ਕਿ ਇਹ ਪੈਸਾ ਦੇਣਾ ਸ਼ੁਰੂ ਕਿਉਂ ਕੀਤਾ ਹੈ? ਮਾਮਲਾ ਕੀ ਹੈ ਪਿੱਛੇ ਦਾ, ਪੂਰੀ ਕਹਾਣੀ ਤੁਹਾਨੂੰ ਮੈਂ ਦੱਸਣ ਜਾ ਰਿਹਾ। ਦੇਖੋ, ਪੰਜਾਬ ਦੇ ਵਿੱਚ 3 ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਯਾਨੀ ਪੰਜਾਬ ਦਾ ਮੁੱਖ ਮੰਤਰੀ ਸੀਐਮ ਮਾਨ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸਾਡੇ ਪੰਜਾਬ ਦੀ ਜਨਤਾ ਦੇ ਨਾਲ ਕਿ ਅਸੀਂ ਤੁਹਾਨੂੰ 1000 ਰੁਪਈਆ ਨਹੀਂ ਬਲਕਿ 1100 ਰੁਪਈਆ ਕਹਿ ਦਿੱਤਾ ਗਿਆ ਸੀ। ਤਾਂ ਫਿਰ ਇਹ ਦੱਸੋ, ਕਿਸੇ ਦੇ ਖਾਤੇ ਦੇ ਵਿੱਚ ਆਏ ਨੇ? ਨਹੀਂ ਆਏ। ਤਾਂ ਫਿਰ ਪੰਜਾਬ ਦੀ ਸਰਕਾਰ ਡਿੱਗਦੀ ਦੇਖ ਕੇ, ਯਾਨੀ ਪਾਰਟੀ ਨੂੰ ਹਾਰਦਾ ਦੇਖ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਮਿਸ਼ਨ ਚੱਕ ਲਿਆ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦੇ ਰਹੇ ਹਾਂ। ਤਾਂ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਗੱਲ ਹੋਰ ਵੀ ਸਾਫ਼ ਕਰ ਦਿੰਦਾ, ਕਿੰਨੀਆਂ ਮਹਿਲਾਵਾਂ ਨੂੰ ਦਿੱਤਾ ਜਾਊਗਾ। ਪੰਜਾਬ ਦੀ ਆਬਾਦੀ 3 ਕਰੋੜ ਤੋਂ ਜ਼ਿਆਦਾ ਦੱਸੀ ਜਾਂਦੀ ਹੈ, ਜਿਹਦੇ ਵਿੱਚੋਂ ਪੰਜਾਬ ਦੇ ਵਿੱਚ 1 ਕਰੋੜ ਮਹਿਲਾਵਾਂ ਦਾ ਤੁਸੀਂ ਅੰਕੜਾ ਲਾ ਲਓ, ਇੱਕ ਉਦਾਹਰਨ ਦੇ ਤੌਰ ਤੇ ਅੰਕੜਾ ਲਾ ਲਓ, ਜੇਕਰ 1-1 ਹਜ਼ਾਰ ਰੁਪਈਆ ਦਿੰਦੇ ਆ, 1 ਕਰੋੜ ਮਹਿਲਾਵਾਂ ਨੂੰ ਕਿੰਨੇ ਹਜ਼ਾਰ ਕਰੋੜ ਰੁਪਈਆ ਹੋ ਗਿਆ, ਤੁਸੀਂ ਆਪ ਹੀ ਹਿਸਾਬ ਲਾ ਲਓ। ਤੇ ਪੰਜਾਬ ਦੇ ਕੋਟੇ ਦੇ ਵਿੱਚ ਹੈ ਨਹੀਂ ਇੰਨੇ ਪੈਸੇ ਜਿੰਨਾ ਉਹਨਾਂ ਨੇ ਵਾਅਦਾ ਕਰ ਲਿਆ। ਔਰ ਦੂਜੀ ਗੱਲ, ਪੰਜਾਬ ਦੇ ਸਿਰ 4 ਲੱਖ ਕਰੋੜ ਦਾ ਕਰਜ਼ਾ ਹੈ। ਤਾਂ ਫਿਰ ਹੁਣ ਤੁਸੀਂ ਦੱਸੋ, ਪੰਜਾਬ ਦੀਆਂ ਮਹਿਲਾਵਾਂ ਨੂੰ ਇੰਨੇ ਪੈਸੇ ਕੌਣ ਦੇਊਗਾ? ਵੱਡੇ ਵੱਡੇ ਗੱਪ ਸਿੱਟਣੇ ਸ਼ੁਰੂ ਕਰ ਦਿੱਤੇ ਆ ਆਪਣੇ ਐਮਐਲਏਆਂ ਦੁਆਰਾ, ਆਪਣੇ ਐਮਪੀਆਂ ਦੁਆਰਾ, ਆਪਣੇ ਵਿਧਾਇਕਾਂ ਦੁਆਰਾ। ਯਾਨੀ ਕੰਟਰੋਲ ਕੀਤਾ ਜਾਵੇ ਪੰਜਾਬ ਨੂੰ, ਕਿਸੇ ਨਾ ਕਿਸੇ ਪ੍ਰਕਾਰ ਪੰਜਾਬ ਦੀ ਜਨਤਾ ਨੂੰ ਹੈਂਡਲ ਕੀਤਾ ਜਾਵੇ, ਵਸ ਦੇ ਵਿੱਚ ਕੀਤਾ ਜਾਵੇ। ਪਰ ਪੰਜਾਬ ਦੀ ਜਨਤਾ ਇੱਕ ਤਰ੍ਹਾਂ ਦਾ ਜਿਵੇਂ ਹੁਣ ਪਲਟਾ ਮਾਰ ਚੁੱਕੀ ਹੈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਬਹੁਤ ਵੱਡੀ ਬੁਲੰਦ ਯਾਨੀ ਕਿ ਇੱਕ ਪਾਸੇ ਆਵਾਜ਼ ਖੜ ਗਈ ਹੈ ਪੂਰੇ ਪੰਜਾਬ ਭਰ ਦੇ ਲੋਕਾਂ ਦੀ, ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਹਾਰ ਹੁੰਦੀ ਨਜ਼ਰ ਆ ਰਹੀ ਹੈ 2027 ਦੇ ਵਿੱਚ। ਇਸੇ ਕਰਕੇ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਮਿਸ਼ਨ ਚਲਾਇਆ ਕਿ ਸਾਰੀਆਂ ਮਹਿਲਾਵਾਂ ਨੂੰ 1-1 ਹਜ਼ਾਰ ਰੁਪਈਆ ਦਿੱਤਾ ਜਾਊਗਾ ਔਰ ਚੜ੍ਹਦੇ ਮਹੀਨੇ ਹੀ ਉਹਨਾਂ ਦੇ ਅਕਾਊਂਟ ਦੇ ਵਿੱਚ ਆਉਂਦੇ ਰਹਿਣਗੇ ਪੈਸੇ। ਇਹ ਗੱਲ ਸੀਐਮ ਮਾਨ ਵੱਲੋਂ ਕਹੀ ਗਈ ਹੈ। ਤਾਂ ਫਿਰ ਪੰਜਾਬ ਦੀ ਜਨਤਾ ਇੰਨੀ ਭੋਲੀ ਨਹੀਂ ਹੈ ਕਿ ਤੁਸੀਂ 3 ਸਾਲ ਟਪਾ ਕੇ ਆ ਹੁਣ ਸਾਨੂੰ ਝਾਂਸੇ ਦੇ ਵਿੱਚ ਲੈਣਾ ਚਾਹੁੰਦੇ ਹੋ। ਇਹ ਸਾਰਾ ਜਾਣਦੇ ਨੇ ਪੰਜਾਬ ਦੇ ਲੋਕ। ਦਰਅਸਲ ਇਹ ਮਾਮਲਾ ਚਲਾਇਆ ਕਿਉਂ ਆ? ਕਿਉਂਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੀਐਮ ਮਾਨ ਦੇ ਪਿੱਛੇ ਪੈ ਜਾਂਦੀਆਂ ਨੇ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਡਲੇ ਮਾਰਦੇ ਨੇ ਬਾਈ, ਕੋਈ ਦੋ ਰਾਵਾਂ ਨਹੀਂ ਹੈਗੀਆਂ। ਔਰ ਹੁਣ ਭਗਵੰਤ ਮਾਨ ਨੂੰ ਇਹ ਲੱਗਦਾ ਕਿ ਜੇਕਰ ਮੈਂ ਕਿਸੇ ਪਿੰਡ ਦੇ ਵਿੱਚ ਵੜ ਗਿਆ ਤੇ ਜਾਂ ਕਿਸੇ ਸ਼ਹਿਰ ਦੀ ਗਲੀ ਦੇ ਵਿੱਚ ਵੜ ਗਿਆ ਤੇ ਮੈਨੂੰ ਨਿਕਲਣ ਨਹੀਂ ਦੇਣਾ, ਕਿਉਂਕਿ ਇਸੇ ਕਰਕੇ ਤਾਂ ਹਰਸਿਮਰਤ ਕੌਰ ਨੇ ਇਹ ਗੱਲ ਕਹੀ ਸੀ ਕਿ ਕਹਿੰਦੀ ਜੇਕਰ ਤੂੰ ਮਾਸਟਰ ਦਾ ਮੁੰਡਾ ਹੈ ਤੇ ਤੂੰ ਸਾਡੇ ਕਿਸੇ ਪਿੰਡ ਦੀ ਗਲੀ ਦੇ ਵਿੱਚ ਪੈਰੀਂ ਤੁਰ ਕੇ ਦਿਖਾ, ਗੱਡੀ ਤੋਂ ਥੱਲੇ ਆ ਕੇ ਦਿਖਾ, ਜੇ ਆਪਦੇ ਪਿਓ ਦਾ ਪੁੱਤ ਆ। ਇਹ ਗੱਲ ਹਰਸਿਮਰਤ ਕੌਰ ਨੇ ਕਹੀ ਸੀ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਰੇ ਪਾਸਿਓਂ ਯਾਨੀ ਡਰ ਲੱਗਣ ਲੱਗ ਗਿਆ ਕਿ ਘੇਰਾ ਪੈ ਗਿਆ। ਪੰਜਾਬ ਦੀ ਜਨਤਾ ਅੰਮ੍ਰਿਤਪਾਲ ਸਿੰਘ ਨੂੰ ਪਸੰਦ ਕਰੀ ਬੈਠੀ ਹੈ ਕਿ ਅਸੀਂ ਮੁੱਖ ਮੰਤਰੀ ਇਹਨੂੰ ਬਣਾਉਣਾ ਹੈ, ਤੇ ਇੱਧਰਲੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਚੀਕਾਂ ਮਾਰਨ ਤੇ ਲੱਗਿਆ ਹੋਇਆ ਕਿ ਭਾਈ ਹੁਣ ਸਾਡੀ ਹਾਰ ਹੈ, ਪੰਜਾਬ ਦੀ ਜਨਤਾ ਨੇ ਸਾਨੂੰ ਨਕਾਰ ਲਿਆ ਤੇ ਅਸੀਂ ਹੁਣ ਅੱਗੇ ਤੋਂ ਮੁੱਖ ਮੰਤਰੀ ਨਹੀਂ ਬਣ ਸਕਦੇ। ਇਸੇ ਕਰਕੇ ਇੱਕ ਬਹੁਤ ਵੱਡਾ ਸ਼ੋਸ਼ਾ ਛੱਡਿਆ ਕਿ ਪੰਜਾਬ ਦੀ ਜਨਤਾ ਨੂੰ ਵਰਗਲਾ ਕੇ, ਇਹਨਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਅਸੀਂ ਕਿਵੇਂ ਨਾ ਕਿਵੇਂ ਵੋਟਾਂ ਲਵਾਂਗੇ ਤੇ ਪੰਜਾਬ ਦੀ ਜਨਤਾ ਨੂੰ 1-1 ਹਜ਼ਾਰ ਰੁਪਈਆ ਦੇਣਾ ਸ਼ੁਰੂ ਕਰ ਦਿੱਤਾ। ਦੇਖੋ, ਤੁਹਾਨੂੰ ਲੱਗਦਾ ਕਿ ਅਸੀਂ 1-1 ਹਜ਼ਾਰ ਰੁਪਈਏ ਨਾਲ ਇਹ ਜਨਤਾ ਨੂੰ ਹੈਂਡਲ ਕਰ ਲਾਂਗੇ। ਜਿੱਦੇ ਦੀ ਸਰਕਾਰ ਬਣੀ ਹੈ, ਕਿੰਨੇ ਹਜ਼ਾਰ ਰੁਪਈਆ ਦਿੱਤਾ ਤੁਸੀਂ ਪੰਜਾਬ ਦੀਆਂ ਮਹਿਲਾਵਾਂ ਨੂੰ? ਕਿਹਨੇ ਤੁਹਾਡੇ ਪੈਸਿਆਂ ਤੇ ਗੁਜ਼ਾਰਾ ਕੀਤਾ? ਸਭ ਆਪਣੀ ਕਮਾ ਕੇ ਖਾਂਦੇ ਨੇ। ਤਾਂ ਹੁਣ ਵੀ ਸਾਡਾ ਪੰਜਾਬ ਚੱਲ ਜੂਗਾ। ਸੋ ਇਹਨਾਂ ਗੱਲਾਂ ਦੇ ਵਿੱਚ ਆਉਣ ਵਾਲਾ ਕੋਈ ਵੀ ਪੰਜਾਬੀ ਮੈਨੂੰ ਤਾਂ ਨਹੀਂ ਲੱਗਦਾ, ਪਰ ਬਹੁਤ ਸਾਰੀਆਂ ਧਿਰਾਂ ਹੁੰਦੀਆਂ ਨੇ, ਇਹ ਭੜਕਾਉਣਗੇ ਵੀ ਬਹੁਤ ਸਾਰਾ, ਕਿਉਂਕਿ ਪੰਜਾਬ ਦੇ ਵਿੱਚੋਂ ਕੁਝ ਲੋਕਾਂ ਨੂੰ ਖਰੀਦਿਆ ਜਾਊਗਾ ਜਿਹੜੇ ਕਿ ਇਹ ਗੱਲ ਕਹਿਣਗੇ ਕਿ ਸੀਐਮ ਮਾਨ ਦੀ ਸਰਕਾਰ ਬਹੁਤ ਚੰਗੀ ਹੈ, ਗਰੀਬਾਂ ਦੇ ਹੱਕ 'ਚ ਖੜ ਗਈ ਹੈ ਤੇ ਹੁਣ ਭਾਈ ਪੈਸੇ ਦੇਣੇ ਸ਼ੁਰੂ ਕਰਤੇ ਹੈ, ਇਹ ਤਾਂ ਆਪਣਾ ਵਾਅਦਾ ਪੂਰਾ ਕਰ ਗਿਆ। ਪਰ ਮੈਂ ਦੱਸਣਾ ਚਾਹੁੰਦਾ ਕਿ ਜੇਕਰ ਤੁਹਾਨੂੰ ਇਹਨਾਂ ਨੇ ਪੈਸਾ ਟਕਾ ਜਾਂ ਤੁਹਾਡੇ ਲਈ ਕੁਝ ਸੋਚਿਆ ਹੁੰਦਾ ਤਾਂ ਪੈਸੇ ਤੋਂ ਪਹਿਲਾਂ ਤੁਹਾਨੂੰ ਇਹਨਾਂ ਨੇ ਨੌਕਰੀਆਂ ਦੇ ਐਲਾਨ ਕਰਨੇ ਸੀ। ਜਿਹੜੀ 45,000 ਨੌਕਰੀ ਦਾ ਐਲਾਨ ਕਰਦਾ ਰਹਿੰਦਾ, ਹਰ ਪਾਸੇ ਜ਼ਿਕਰ ਕਰਦਾ ਰਹਿੰਦਾ ਮੁੱਖ ਮੰਤਰੀ ਪੰਜਾਬ ਦਾ, ਹਰ ਸਟੇਜ ਦੇ ਉੱਤੇ, ਹਰ ਭਾਸ਼ਣ ਦੇ ਵਿੱਚ ਜ਼ਿਕਰ ਹੁੰਦਾ ਹੈ ਕਿ ਅਸੀਂ 45,000 ਨੌਕਰੀਆਂ ਦਿੱਤੀਆਂ ਨੇ, ਅਸੀਂ ਬਿਜਲੀ ਫ੍ਰੀ ਦਿੱਤੀ ਹੈ। ਬਿਜਲੀ ਫ੍ਰੀ ਤਾਂ ਪਹਿਲਾਂ ਵੀ ਸੀ, ਤਾਂ ਅੱਜ ਤੁਹਾਡੇ ਤੋਂ ਬਾਅਦ ਵੀ ਹੋਣੀ ਹੈ, ਇਹ ਕਿਹੜੀ ਨਵੀਂ ਗੱਲ ਹੈ? ਪਰ ਬਿਜਲੀ ਫ੍ਰੀ ਵੀ ਤਾਂ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਪੰਜਾਬ ਦੇ ਲੋਕਾਂ ਨੇ ਬਹੁਤ ਸਾਰੀਆਂ ਤੁਹਾਨੂੰ ਵੋਟਾਂ ਪਾਈਆਂ ਨੇ, ਆਪਣਾ ਮਤਦਾਨ ਕੀਤਾ, ਆਪਣੀ ਜ਼ਮੀਰ ਯਾਨੀ ਤੁਹਾਡੇ ਨਾਲ ਖੜਾਈ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਬਣੋ ਪੰਜਾਬ ਦੇ ਮੁੱਖ ਮੰਤਰੀ। ਤੇ ਤੁਸੀਂ ਬਣ ਕੇ ਕੀ ਕੀਤਾ? ਪੰਜਾਬ ਦੇ ਜਿੰਨੇ ਸੂਰਵੀਰ ਯੋਧੇ ਉਹ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਆ, ਜਿਨ੍ਹਾਂ ਲੋਕਾਂ ਦੀ ਖਾਸ ਲੋੜ ਪੰਜਾਬ ਨੂੰ ਸੀ। ਤੁਹਾਨੂੰ ਵੀ ਪਤਾ ਸੀ ਪੰਜਾਬ ਦੀ ਨੌਜਵਾਨੀ ਸਿੱਖੀ ਦੇ ਰਾਹ ਨੂੰ ਚੱਲ ਪਈ ਹੈ, ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਟੱਕਰ ਦੇ ਸਕਦੀ ਹੈ। ਇਸ ਤੋਂ ਡਰਦੇ ਹੋਇਆਂ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ ਵੀ ਅੰਦਰ ਕਰਵਾ ਦਿੱਤਾ, ਤਾਂ ਦੂਜੇ ਪਾਸੇ ਉਹੀ ਨੌਜਵਾਨੀ ਨੂੰ ਚਿੱਟਾ ਪਰੋਸ ਦਿੱਤਾ, ਜਿਹਦੇ ਨਾਲ ਵੱਡੇ ਪੱਧਰ ਤੇ ਮੌਤਾਂ ਹੋਈਆਂ ਸਾਡੇ ਪੰਜਾਬ ਦੇ ਅੰਦਰ। ਤਾਂ ਹੁਣ ਪੰਜਾਬ ਵਾਲਿਓ, ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਗੇ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਸਾਡੇ ਹੋਰ ਨੌਜਵਾਨਾਂ ਤੱਕ ਪਹੁੰਚੇ ਪੰਜਾਬ ਦੇ ਵਿੱਚ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।